ਅੱਜ ਜਿਹੜਾ ਜੋ ਵੀ ਕੱਪ ਖਰਾਬ ਹੋਇਆ ਨਾ, ਯੰਗ ਕਬੱਡੀ ਕਲੱਬ ਤੇ ਮੀਰੀ ਪੀਰੀ ਕਰਕੇ ਹੋਇਆ ਵਾ, ਕਿਉਂਕਿ ਇਹਨਾਂ ਨੇ ਸਵੇਰੇ, ਇੱਕ ਮਿੰਟ, ਇਹਨਾਂ ਨੇ ਸਵੇਰੇ ਫੀਸ ਨਹੀਂ ਤਾਰੀ, 3100 ਡਾਲਰ ਜੋ ਇਹਨਾਂ ਨੂੰ ਜੁਰਮਾਨਾ ਪਿਆ ਸੀ। ਤੇ ਗੋਪੀ ਕਹਿੰਦਾ ਸੀ ਕਿ ਇਹਨਾਂ ਜੁਰਮਾਨਾ ਨਹੀਂ ਭਰਿਆ, ਜੁਰਮਾਨਾ ਨਹੀਂ ਭਰਿਆ ਤੇ ਮੈਂ ਅਰਸ਼ ਖਿਡਾਉਣਾ, ਅਰਸ਼ ਬੈਨ ਕੀਤਾ ਸੀ, ਜੋ ਕਿ ਇਹਨਾਂ ਦੋਵਾਂ ਟੀਮਾਂ ਦਾ ਹਰ ਕਿਤੇ ਰੌਲਾ ਹੁੰਦਾ ਵਾ ਹਰ ਸਾਲ। ਪਲੀਜ਼ ਇਹਨਾਂ ਨੂੰ ਰਿਕਵੈਸਟ ਆ, ਹਰ ਕੱਪ ਤੇ ਇਹਨਾਂ ਨੂੰ ਇੱਕ ਹਫ਼ਤਾ ਹੋ ਗਿਆ, ਮੈਂ ਪਹਿਲਾਂ ਕਹਿਣ ਡਿਆ ਵਾਂ ਕਿ ਆਪਣਾ ਨਿਬੇੜ ਕੇ ਆਓ, ਨਿਬੇੜ ਕੇ ਆਓ। ਪਹਿਲਾਂ ਇਹਨਾਂ ਦੇ ਅਰਸ਼ ਦਾ ਰੌਲਾ ਪਾਇਆ, ਫਿਰ ਪ੍ਰਤਾਪ ਦਾ ਰੌਲਾ ਪਾਇਆ ਕਿ ਉਧਰੋਂ ਖੇਡਣਾ, ਉਧਰੋਂ ਖੇਡਣਾ ਵਾ। ਫਿਊਚਰ ਵਿੱਚ ਪਲੀਜ਼ ਇਹਨਾਂ ਰਿਕਵੈਸਟ ਆ, ਜੋ ਵੀ ਕੱਪ ਤੇ ਆਣ ਕੇ ਰੌਲਾ ਨਹੀਂ ਚਾਹੀਦਾ, ਪਹਿਲਾਂ ਨਿਬੇੜੋ ਜੋ ਨਿਬੇੜਨਾ ਆਪਣਾ। 10 ਤਰੀਕ ਨੂੰ ਚੈਰੀ ਮਲੂਰੇ ਕੱਪ ਆ, ਪਲੀਜ਼ ਉੱਥੇ ਕੱਪ ਗੰਦ ਨਹੀਂ ਚਾਹੀਦਾ, ਉੱਥੇ ਨਿਬੇੜ ਕੇ ਆਉਣਾ ਜੋ ਵੀ ਆਉਣਾ ਵਾ, ਖਾਸ ਕਰਕੇ ਗੋਪੀ ਤੇ ਜੰਗ।
ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।